ਚੰਗੇ ਭਲੇ ਬੰਦਿਆਂ ਨੇ ਆਟਾ ਛੱਡ ਰੱਖਿਆ। ਕਹਿੰਦੇ ਯਾਰ ਇਹ ਤਾਂ ਖਾਣਾ ਨਹੀਂ, ਇਹ ਤਾਂ ਦੁਨੀਆ ਦੀ ਸਭ ਤੋਂ ਮਾੜੀ ਸ਼ੈ ਹੈ। ਪਿਛਲੇ 500 ਸਾਲ ਤੋਂ ਆਟਾ ਹੀ ਖਾਧਾ ਆਪਣੇ ਬੰਦਿਆਂ ਨੇ, ਹੋਰ ਖਾਧਾ ਕੀ ਹੈ? ਆਟੇ ਵਾਲਾ ਵਹਿਮ ਦੂਰ ਕਰੋ ਤੁਸੀਂ, ਇਹ ਮਸਲਾ ਕੀ ਹੈ?
ਆਟੇ 'ਚ ਮੈਂ ਤਾਂ ਸਾਰਿਆਂ ਨੂੰ ਹੀ ਪੁੱਛਦਾ, ਦੱਸੋ ਮਾੜਾ ਕੀ ਹੈ? ਹੁਣ ਕਹਿਣੀ ਹੈ, ਸਾਰੇ ਕਹਿੰਦੇ ਵੀ ਆਟਾ ਨਹੀਂ ਖਾਣਾ। ਵੱਧ ਤੋਂ ਵੱਧ ਨਾ ਕਹਿ ਦਿੰਦੇ ਜੀ, ਮੈਂ ਕਿਤੇ ਛੇੜਖਾਨੀ ਕਰਦਾ ਰਹਿਣਾ, ਜਿੱਥੇ ਮੈਨੂੰ ਲੱਗੇ ਨਾ ਕੋਈ ਫਿਟਨੈਸ ਵਾਲਾ ਆਉਂਦਾ ਜਾਂ ਕੁਝ ਵੀ ਆਉਂਦਾ ਜਾਂ ਇਨਫਲੂਐਂਸਰ ਹੈ, ਤਾਂ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀਟ ਕਿਉਂ ਬੰਦ ਕਰਦੇ ਆ ਵੀ ਤੁਸੀਂ? ਕਹਿੰਦੇ ਉਹਦੇ 'ਚ ਉਹ ਇਨਫਲੇਮੇਸ਼ਨਸ ਕਰਦਾ। ਮੈਂ ਕਿਹਾ ਇਨਫਲੇਮੇਸ਼ਨਸ ਕਿਵੇਂ ਕਰਦਾ? ਕਹਿੰਦੇ ਉਹ ਗਲੂਟਨ ਹੁੰਦਾ। ਮੈਂ ਕਿਹਾ ਇਹ 50 ਸਾਲ ਪਹਿਲਾਂ ਤਾਂ ਕੋਈ ਕੋਈ ਕੁਝ ਨਹੀਂ ਸੀ ਕਰਦਾ। ਗਲੂਟਨ ਹੁੰਦਾ, ਗਲੂਟਨ ਨਾ ਬਾਡੀ ਨੂੰ ਐਫਰਟ ਲੱਗਦਾ ਡਾਈਜੈਸਟ ਕਰਨ ਵਾਸਤੇ, ਠੀਕ ਹੈ ਜੀ, ਪਰ ਡਾਈਜੈਸਟ ਹੋ ਜਾਂਦਾ ਹੈ। ਹੁਣ ਤੁਸੀਂ ਇਹ ਦੇਖੋ ਵੀ ਸਾਰਿਆਂ ਨੇ ਆਪਣੇ ਡਾਈਜੈਸ਼ਨ ਇੰਨੀ ਵੀਕ ਕਰ ਲਈ ਵੀ ਗਲੂਟਨ ਵੀ ਭਾਰੀ ਲੱਗਣ ਲੱਗ ਗਿਆ।
ਹਾਂ, ਵੀ ਅਸੀਂ ਬਾਡੀ ਇੰਨੀ ਵੀਕ ਕਰ ਲਈ।
ਬਾਡੀ ਇੰਨੀ ਵੀਕ ਕਰ ਲਈ, ਠੀਕ ਹੈ। ਔਰ ਗਲੂਟਨ ਇਦਾਂ ਦੀ ਚੀਜ਼ ਹੈ, ਜੇ ਇੱਕ ਵਾਰੀ ਛੱਡਤੀ ਨਾ, ਆਟਾ ਛੱਡਤਾ 2-3 ਮਹੀਨੇ, 4 ਮਹੀਨੇ ਵਾਸਤੇ, ਉਸ ਤੋਂ ਬਾਅਦ ਬਾਡੀ ਐਕਸੈਪਟ ਨਹੀਂ ਕਰਦੀ ਉਹਨੂੰ, ਜਿਹੜੀ ਚੀਜ਼ ਆਪਾਂ ਛੋਟੇ ਹੁੰਦੇ। ਮੈਂ ਤਾਂ ਸਾਰਿਆਂ ਨੂੰ ਕਹਿੰਦਾ, ਮੈਂ ਤਿੰਨੋਂ ਟਾਈਮ ਵੀਟ ਖਾਂਦਾ। ਠੀਕ ਹੈ, ਮੈਂ ਨਹੀਂ ਕੁਝ ਮਿਕਸ ਕਰਦਾ। ਜੇ ਰਾਈਸ ਵੀ ਕਦੇ ਖਾਣੇ ਹੋਣ ਤਾਂ ਖਾ ਲੈਂਦਾ। ਤੇਰਾ ਮੈਂ ਤਿੰਨੋਂ ਟਾਈਮ, ਹੁਣ ਸਵੇਰੇ ਪਨੀਰ ਵਾਲੇ ਪਰੌਂਠੇ ਖਾ ਕੇ ਆਇਆ। ਠੀਕ ਹੈ, ਦੁਪਹਿਰ ਨੂੰ ਕਿਸੇ ਦਾਲ ਸਬਜ਼ੀ ਨਾਲ ਦੋ ਰੋਟੀਆਂ ਖਾ ਲੈਂਦਾ ਜਾਂ ਤਿੰਨ ਖਾ ਲੈਂਦਾ। ਐਂ ਰਾਤ ਨੂੰ ਕੋਈ ਪਨੀਰ ਦੀ ਸਬਜ਼ੀ ਹੁੰਦੀ ਆ, ਉਹਦੇ ਨਾਲ ਵੀਟ ਦੀ ਰੋਟੀ ਖਾਂਦਾ।